ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। Manjit Boutique ਤੇ ਤੁਹਾਡਾ ਸਵਾਗਤ ਹੈ। ਹੋਪ ਤੁਸੀਂ ਸਾਰੇ ਤੰਦਰੁਸਤ ਹੋਵੋਗੇ। ਪ੍ਰਮਾਤਮਾ ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ। ਲਓ ਜੀ, ਅੱਜ ਫਿਰ ਤੋਂ ਹਾਜ਼ਰ ਹੋਏ ਹਾਂ ਬਹੁਤ ਸੋਹਣੀ ਕਲੈਕਸ਼ਨ ਦੇ ਨਾਲ। ਬਹੁਤ ਸੋਹਣੇ ਸੋਹਣੇ ਸੂਟ ਨੇ। ਇਹ ਸੂਟ ਤੁਹਾਨੂੰ ਦੇਖ ਕੇ ਹੀ ਪਤਾ ਚੱਲੂ ਕਿ ਸੂਟ ਕਿੰਨੇ ਸੋਹਣੇ ਨੇ। ਵਿਸਕੋਸ ਔਰਗੈਂਜ਼ਾ ਤੇ ਪਿਓਰ ਕਾਟਨ ਹੈ ਜੀ, ਬਿਲਕੁਲ ਪਿਓਰ ਕਾਟਨ, ਗਲੇਸ ਕਾਟਨ ਦੀ ਫੀਲ ਦਿੰਦਾ। ਲਓ ਜੀ, ਦਿਖਾਉਂਦੇ ਹਾਂ ਅਸੀਂ ਤੁਹਾਨੂੰ। ਸਭ ਤੋਂ ਪਹਿਲਾ ਆਰਟੀਕਲ ਹੈ, ਦੇਖੋ, ਵਿਸਕੋਸ ਔਰਗੈਂਜ਼ਾ, ਬਹੁਤ ਸੋਹਣਾ ਸੂਟ ਹੈ ਜੀ, ਬਹੁਤ ਪਿਆਰਾ, ਬਹੁਤ ਸੋਹਣਾ ਤੇ ਵਰਕ ਕੀਤਾ ਹੋਇਆ ਇਹ ਸਾਰਾ। ਇਹ ਸਾਰਾ ਰੇਸ਼ਮ ਵਰਕ ਹੈ ਜੀ, ਸਟੈਮ ਸਟਿਚ ਨਾਲ ਕੀਤਾ ਹੋਇਆ ਇਹ ਸਾਰਾ। ਪਫ ਵਰਕ, ਸਟੈਮ ਸਟਿਚ, ਬਹੁਤ ਸੋਹਣਾ ਵਰਕ ਹੈ ਜੀ। ਪੂਰੀ ਗਰੰਟੀ ਹੈ ਸੂਟ ਦੀ। ਆ ਦੇਖੋ, ਸੈਂਟਰ 'ਚ ਇਹ ਸਾਰਾ ਵਰਕ ਆ ਰਿਹਾ। ਕਲਰ ਬਹੁਤ ਪਿਆਰਾ ਯੈਲੋ ਜਿਹਾ। ਇਹ ਆ ਗਈ ਸਲਵਾਰ ਸ਼ੰਟੂਨ ਦੀ, ਫੁੱਲ ਪਿਓਰ ਦੁਪੱਟਾ ਦੇਖੋ, ਫੋਰ ਸਾਈਡ ਵਰਕ ਹੈ ਦੁਪੱਟੇ ਤੇ, ਫੁੱਲ ਪਿਓਰ ਦੁਪੱਟਾ, ਕੰਟਰਾਸਟ ਬਣਾਇਆ ਹੋਇਆ। ਜਿਵੇਂ ਦੇ ਇਹ ਰੈੱਡ ਵਰਕ ਕੀਤਾ ਹੋਇਆ ਨਾ, ਇਹ ਸਾਰਾ ਰੈੱਡ ਹੈ, ਕੰਟਰਾਸਟ ਚ ਦੁਪੱਟਾ ਬਹੁਤ ਸੋਹਣਾ, ਫੋਰ ਸਾਈਡ ਵਰਕ ਦੇਖੋ ਕਿੰਨਾ ਪਿਆਰਾ। ਢਾਈ ਮੀਟਰ ਦਾ ਦੁਪੱਟਾ, ਪੂਰਾ ਫੁੱਲ ਪਿਓਰ ਦੁਪੱਟਾ ਦੇਖੋ, ਬਹੁਤ ਸੋਹਣਾ ਸੂਟ ਹੈ ਜੀ। ਇਹਦਾ ਨੈਕਸਟ ਕਲਰ ਆ ਗਿਆ। ਸਾਢੇ ਤੇਰਾਂ ਸੌ ਰੁਪਏ ਵਿੱਚ ਤੁਸੀਂ ਘਰ ਬੈਠੇ ਮੰਗਵਾ ਸਕਦੇ ਹੋ ਜੀ। ਸਾਢੇ ਤੇਰਾਂ ਸੌ ਰੁਪਏ ਵਿੱਚ ਘਰ ਪਹੁੰਚਦਾ ਹੋਊਗਾ ਇਹ ਸੂਟ। ਦੇਖੋ, ਨੈਕਸਟ ਕਲਰ ਬਹੁਤ ਸੋਹਣਾ। ਇਹ ਮੈਜੈਂਟਾ ਜਿਹੇ ਸ਼ੇਡ ਦਾ ਕਲਰ ਕੀਤਾ ਹੋਇਆ, ਸਾਰਾ ਇਹ ਸਟੈਮ ਸਟਿਚ ਕੀਤਾ ਹੋਇਆ ਜੀ, ਬਹੁਤ ਸੋਹਣਾ ਵਰਕ ਹੈ ਇਹ। ਇਹ ਆ ਗਈ ਇਹਦੀ ਸਲਵਾਰ ਸ਼ੰਟੂਨ ਦੀ, ਕੰਟਰਾਸਟ ਚ ਇਹਦੇ ਦੁਪੱਟਾ ਆ ਗਿਆ ਦੇਖੋ, ਫੋਰ ਸਾਈਡ ਦੁਪੱਟਾ, ਇਹ ਵਰਕ ਹੈ ਫੋਰ ਸਾਈਡ ਸਾਰਾ ਦੇਖੋ। ਮੈਜੈਂਟਾ ਕਲਰ ਦਾ ਕੰਟਰਾਸਟ ਬਣਾਇਆ ਹੋਇਆ ਵਰਕ ਦੇ ਨਾਲ ਦਾ। ਬਹੁਤ ਸੋਹਣੇ ਸੂਟ ਨੇ ਜੀ, ਬੇਫਿਕਰ ਹੋ ਕੇ ਤੁਸੀਂ ਆਪਣਾ ਆਰਡਰ ਬੁੱਕ ਕਰਵਾ ਸਕਦੇ ਹੋ, ਪੂਰੀ ਗਾਰੰਟੀ ਹੈ। ਨੈਕਸਟ ਆ ਗਿਆ ਇਹਦਾ ਬਹੁਤ ਹੀ ਪਿਆਰਾ ਕਲਰ, ਔਰੇਂਜ ਕਲਰ ਹੈ, ਦੇਖੋ ਕਿੰਨਾ ਸੋਹਣਾ ਕਲਰ, ਬਹੁਤ ਸੋਹਣਾ ਕਲਰ ਹੈ ਜੀ।
ਇਹ ਆ ਗਈ ਇਹਦੀ ਸਲਵਾਰ ਸ਼ੈਂਟੂਨ ਦੀ। ਇਹ ਆ ਗਿਆ ਪਿਆਰਾ ਜਿਹਾ ਦੁਪੱਟਾ, ਕੰਟਰਾਸਟ ਫੁੱਲ ਪਿਓਰ ਦੁਪੱਟਾ, ਢਾਈ ਮੀਟਰ, ਫੋਰ ਸਾਈਡ ਵਰਕ, ਬਹੁਤ ਸੋਹਣਾ ਵਰਕ ਹੈ ਜੀ। ਇਹ ਇਹ ਜਿਹੜਾ ਇਹ ਬਾਰਡਰ ਕੀਤਾ ਹੋਇਆ ਨਾ, ਇਹਦੇ ਨਾਲ ਦਾ ਫੋਰ ਸਾਈਡ ਚੁੰਨੀ ਤੇ ਵਰਕ ਕੀਤਾ ਹੋਇਆ, ਬਹੁਤ ਸੋਹਣਾ ਫੁੱਲ ਪਿਓਰ ਦੁਪੱਟਾ ਹੈ। ਦੇਖੋ, ਸਾਢੇ ਤੇਰਾਂ ਸੌ ਰੁਪਏ ਵਿੱਚ ਤੁਸੀਂ ਘਰ ਬੈਠੇ ਮੰਗਵਾ ਸਕਦੇ ਹੋ। ਬਹੁਤ ਸੋਹਣੇ ਸੂਟ ਨੇ ਜੀ। ਨੈਕਸਟ ਆ ਗਿਆ ਕਾਟਨ, ਪਿਓਰ ਕਾਟਨ ਦਾ ਸੂਟ ਹੈ ਇਹ। ਬਹੁਤ ਪਿਆਰਾ ਸੂਟ ਹੈ ਜੀ ਇਹ। ਜਿਵੇਂ ਗਲੇਜ਼ ਜਾਮ ਕਾਟਨ ਹੁੰਦੀ ਹੈ ਨਾ, ਜਾਮ ਕਾਟਨ ਥੋੜਾ ਜਿਹਾ ਥਿਕ ਹੁੰਦਾ ਫੈਬਰਿਕ, ਇਹ ਗਲੇਜ਼ ਕਾਟਨ ਟਾਈਪ ਹੈ। ਇਹ ਸੈਂਟਰ ਚ ਆਊਗਾ ਫਲਾਰ। ਇਹ ਸਾਰਾ ਚੇਨ ਸਟਿਚ ਹੈ। ਇਹ ਸਤਾਰਾ ਹੈ ਲੱਗਿਆ ਹੋਇਆ, ਸਤਾਰੇ ਤੇ ਚੇਨ ਸਟਿਚ, ਬਹੁਤ ਸੋਹਣਾ। ਇਹ ਨੀਚੇ ਬਾਰਡਰ ਜਿਹਾ ਬਣਿਆ ਹੋਇਆ, ਉੱਪਰ ਇਹ ਫਲਾਰ। ਇੱਧਰ ਆ ਗਈਆਂ ਬਾਜੂ, ਇਹ ਬਾਜੂ ਤੇ ਆਉਣਗੀਆਂ ਦੋ ਬੁੱਟੀਆਂ। ਇੱਧਰ ਜਿਹੜਾ ਇਹ ਫਲਾਰ ਹੈ, ਇਹ ਸਾਰਾ ਹਾਈਲਾਈਟ ਕੀਤਾ ਹੋਇਆ ਚੇਨ ਸਟਿਚ ਨਾਲ। ਬਹੁਤ ਪਿਆਰਾ ਸੂਟ ਹੈ ਜੀ, ਗਲੇਸ ਕਾਟਨ ਟਾਈਪ ਹੈ ਇਹ। ਇੱਧਰ ਬਾਜੂ ਦਾ ਆ ਗਿਆ ਡਿਜ਼ਾਈਨ। ਬੈਕ ਸਾਈਡ ਵੀ ਇਹਦਾ ਸੇਮ ਹੈ, ਦੇਖੋ ਇਹ ਆ ਗਈ ਬੈਕ ਸਾਈਡ, ਬਾਰਡਰ ਆ ਗਿਆ ਇਹ, ਇਹ ਫਲਾਰ ਸੈਂਟਰ 'ਚ, ਇੱਧਰ ਆ ਗਈਆਂ ਬਾਜੂ। ਬਹੁਤ ਸੋਹਣਾ ਸੂਟ ਹੈ ਜੀ। ਗ੍ਰੇ ਕਲਰ ਦਾ ਇਹ, ਡਾਰਕ ਗ੍ਰੇ ਗ੍ਰੇ ਕਲਰ। ਇਹ ਆ ਗਈ ਇਹਦੀ ਸਲਵਾਰ, ਦੁਪੱਟਾ ਫੁੱਲ ਪਿਓਰ। ਪਤਾ ਨਹੀਂ ਕੀ ਜਾਂਦਾ। ਇਹ ਦੇਖੋ, ਫੁੱਲ ਪਿਓਰ ਦੁਪੱਟਾ, ਢਾਈ ਮੀਟਰ, ਸ਼ਰਟ ਦੇ ਨਾਲ ਦਾ ਡਿਜ਼ਾਈਨ ਕੀਤਾ ਹੋਇਆ ਪ੍ਰਿੰਟ। ਦੇਖੋ ਦੁਪੱਟੇ ਦੀ ਲੁੱਕ ਕਿੰਨਾ ਸੋਹਣਾ ਹੈ। ਨੌ ਸੌ ਨੱਬੇ ਰੁਪਏ ਵਿੱਚ ਤੁਸੀਂ ਘਰ ਬੈਠੇ ਮੰਗਵਾ ਸਕਦੇ ਹੋ। ਬਹੁਤ ਪਿਆਰਾ ਸੂਟ ਹੈ ਜੀ, ਛੱਡਣ ਵਾਲੇ ਨਹੀਂ ਇਹ ਸੂਟ, ਬਹੁਤ ਸੋਹਣੇ ਨੇ। ਨੈਕਸਟ ਆ ਗਿਆ ਮੈਰੂਨ ਜਿਹਾ ਕਲਰ ਹੈ। ਆਹ ਦੇਖੋ, ਦੇਖੋ ਕਿੰਨਾ ਸੋਹਣਾ ਕਲਰ ਹੈ। ਸੈਂਟਰ 'ਚ ਫਲਾਰ ਹੈ ਇਹ, ਚੇਨ ਸਟਿਚ ਨਾਲ ਹਾਈਲਾਈਟ ਕੀਤਾ ਹੋਇਆ ਸਾਰਾ। ਗਲੇਸ ਕਾਟਨ ਟਾਈਪ ਇਹਦੀ। ਇਹ ਕੱਪੜਾ ਜਦੋਂ ਤੁਹਾਡੇ ਹੱਥ 'ਚ ਆਊਗਾ ਨਾ ਜੀ, ਉਦੋਂ ਪਤਾ ਲੱਗੂ ਕੱਪੜੇ ਦੀ ਫੀਲਿੰਗ ਦਾ। ਬਹੁਤ ਸੋਹਣੇ ਸੂਟ ਨੇ। ਇਹ ਆ ਗਿਆ ਦੁਪੱਟਾ, ਬਹੁਤ ਪਿਆਰਾ, ਦੇਖੋ ਕੰਟਰਾਸਟ ਬਣਾਇਆ ਹੋਇਆ ਦੁਪੱਟੇ ਦਾ, ਬਹੁਤ ਸੋਹਣਾ ਦੁਪੱਟਾ ਹੈ। ਨੈਕਸਟ ਆ ਗਿਆ ਇਹਦਾ, ਇਹ ਕਿਹੜਾ ਕਲਰ ਹੈ? ਔਰੇਂਜ, ਔਰੇਂਜ ਕਲਰ ਦੇਖੋ, ਔਰੇਂਜ ਮਜੈਂਟਾ ਜਿਹਾ ਬਾਰਡਰ ਬਣਾਇਆ ਹੋਇਆ, ਮਜੈਂਟਾ ਕਲਰ ਦੀ ਫਲਾਰ ਹੈ। ਇਹ ਆ ਗਈ ਬਾਟਮ, ਇਹ ਆ ਗਿਆ ਇਹਦਾ ਦੁਪੱਟਾ। ਦੁਪੱਟੇ ਦਾ ਕੰਟਰਾਸਟ ਦੇਖੋ ਕਿੰਨਾ ਪਿਆਰਾ, ਫੁੱਲ ਪਿਓਰ ਦੁਪੱਟਾ ਹੈ ਜੀ, ਫੁੱਲ ਪਿਓਰ, ਕੋਈ ਮਿਕਸ ਨਹੀਂ, ਕੋਈ ਛੋਟਾ ਨਹੀਂ ਦੁਪੱਟਾ। ਦੇਖੋ ਦੁਪੱਟੇ ਦੀ ਲੁੱਕ ਚੰਗੀ ਤਰ੍ਹਾਂ ਦਿਖਾਓ, ਕਿੰਨਾ ਪਿਆਰਾ ਦੁਪੱਟਾ ਹੈ, ਕੰਟਰਾਸਟ ਬਣਾਇਆ ਹੋਇਆ ਹੈ ਔਰੇਂਜ ਤੇ ਮਜੈਂਟਾ ਕਲਰ ਦਾ। ਨੌ ਸੌ ਨੱਬੇ ਰੁਪਏ ਚ ਪੂਰਾ ਰੀਜ਼ਨੇਬਲ ਪ੍ਰਾਈਸ ਹੈ ਜੀ, ਨੌ ਸੌ ਨੱਬੇ ਰੁਪਏ ਵਿੱਚ ਤੁਹਾਨੂੰ ਘਰ ਬੈਠੇ ਮਿਲ ਰਿਹਾ। ਸਕਰੀਨਸ਼ਾਟ ਲਈ ਜਾਓ, ਸਾਡੇ WhatsApp number ਤੇ ਭੇਜੀ ਜਾਓ। ਨੇਵੀ ਬਲੂ ਯੈਲੋ ਨਾਲ ਇਹਦਾ ਇਹ ਕੀਤਾ ਹੋਇਆ ਕੰਟਰਾਸਟ ਕੰਬੀਨੇਸ਼ਨ। ਇਹ ਦੇਖੋ ਸਲਵਾਰ, ਇੱਧਰ ਆ ਗਈਆਂ ਬਾਜੂ, ਬੈਕ ਸਾਈਡ ਵੀ ਇਹਦਾ ਸੇਮ ਹੀ ਆ, ਬਾਰਡਰ ਤੇ ਆ ਗਿਆ ਜੀ, ਬਾਰਡਰ ਤੇ। ਇਹ ਆ ਗਿਆ ਇਹਦਾ ਦੁਪੱਟਾ, ਦੇਖੋ ਦੁਪੱਟਾ ਕਿੰਨਾ ਸੋਹਣਾ ਕੰਟਰਾਸਟ ਬਣਾਇਆ ਹੋਇਆ। ਨੈਕਸਟ ਫਿਰ ਇਹ ਮੈਰੂਨ ਕਲਰ ਆ ਗਿਆ ਜੀ, ਸੇਮ ਹੀ ਹੈ ਡਿਜ਼ਾਈਨਿੰਗ ਤੇ ਦੁਪੱਟਾ ਸਾਰਾ ਕੁਝ ਸੇਮ ਹੀ ਹੈ। ਬਹੁਤ ਸੋਹਣੇ ਸੂਟ ਨੇ ਜੀ। ਵੀਡੀਓ 'ਚ ਇੱਥੇ ਤੱਕ ਬਣੇ ਰਹਿਣ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ। ਹੋਪ ਤੁਸੀਂ ਵੀਡੀਓ ਪੂਰੀ ਇੰਜੋਏ ਕੀਤੀ ਹੋਣੀ। ਇਹਨਾਂ ਸਾਰੇ ਸੋਹਣੇ ਸੋਹਣੇ ਸੂਟਾਂ 'ਚੋਂ ਜਿਹੜਾ ਵੀ ਸੂਟ ਤੁਹਾਨੂੰ ਕੋਈ ਪਸੰਦ ਆਉਂਦਾ, ਫਟਾਫਟ ਸਕਰੀਨਸ਼ਾਟ ਲੈ ਕੇ ਸਾਡੇ WhatsApp number ਤੇ ਤੁਸੀਂ ਸੈਂਡ ਕਰ ਸਕਦੇ ਹੋ। ਸਾਡਾ WhatsApp number ਤੁਹਾਡੀ ਸਕਰੀਨ ਤੇ ਸ਼ੋਅ ਹੋ ਰਿਹਾ। ਸੋ ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿੱਦਾਂ ਦੀ ਲੱਗੀ। ਲਾਈਕ ਕਰਿਓ, ਸ਼ੇਅਰ ਕਰਿਓ ਆਪਣੇ ਦੋਸਤਾਂ ਮਿੱਤਰਾਂ 'ਚ, ਸਬਸਕ੍ਰਾਈਬ ਕਰੋ, ਬੈਲ ਆਈਕਨ ਜ਼ਰੂਰ ਪ੍ਰੈਸ ਕਰੋ ਤਾਂ ਕਿ ਸਾਡੀ ਅਗਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਸੋ ਮਿਲਦੇ ਹਾਂ ਜੀ ਨੈਕਸਟ ਵੀਡੀਓ 'ਚ। ਸਤਿ ਸ਼੍ਰੀ ਅਕਾਲ।